ਅੱਜ ਮਾਨਯੋਗ ਸੀਐਮ ਸਾਹਿਬ ਨੇ ਬਹੁਤ ਹਾਈ ਲੈਵਲ ਦੀ ਲਾਅ ਐਂਡ ਆਰਡਰ ਮੀਟਿੰਗ ਕੀਤੀ ਜਿਦੇ ਵਿੱਚ ਚੀਫ ਸਕੱਰੇਟਰੀ ਸਾਹਿਬ ਨੇ ਡੀਜੀਪੀ ਸਾਹਿਬ ਨੇ ਪੁਲਿਸ ਤੇ ਹੋਰ ਸੀਨੀਅਰ ਅਫੀਸ਼ਰਸ ਨੇ ਸਿਵਲ ਦੇ ਸੀਨੀਅਰ ਅਫੀਸ਼ਰਸ ਨੇ ਔਰ ਸਾਰੇ ਹੀ ਜਿਹੜੇ ਰੇਂਜੀਸ ਆ ਉਹਨਾਂ ਦੇ ਡੀਆਈਜੀਜ਼ ਨੇ ਐਸਐਸਪੀਜ਼ ਐਸਐਸਪੀ ਸੀਪੀ ਸਭ ਨੇ ਪਾਰਟਿਸਪੇਟ ਕੀਤਾ ਉਹਦੇ ਵਿੱਚ ਕਾਫੀ ਸਾਰੇ ਮੁੱਦਿਆਂ ਦੇ ਉੱਤੇ ਬੜੀ ਗੰਭੀਰਤਾ ਦੇ ਨਾਲ ਵਿਚਾਰ ਹੋਇਆ ਇਹਦੇ ਵਿੱਚ ਸਭ ਤੋਂ ਪਹਿਲਾ ਜਿਹੜਾ ਮੁੱਦਾ ਸੀਗਾ ਉਹ ਹੈਗਾ ਕਿ ਜਿਸ ਤਰ੍ਹਾਂ ਆਪਾਂ ਨੂੰ ਪਤਾ ਹੈ ਕਿ ਪੰਜਾਬ ਇੱਕ ਇਹੋ ਜਿਹੀ ਸਟੇਟ ਆ ਜਿੱਥੇ ਪੂਰੀ ਤਰ੍ਹਾਂ ਬਹੁਤ ਡੂੰਗਾ ਡੂੰਗਾ ਜਿਹੜਾ ਸਮਾਜਿਕ ਪਾਈਚਾਰਾ ਸਾਡੀ ਸਟੇਟ ਦੇ ਵਿੱਚ ਕਾਇਮ ਜਿਸ ਤਰ੍ਹਾਂ ਸਾਡੀ ਸਟੇਟ ਦੇ ਵਿੱਚ ਕਮਿਊਨਲ ਹਾਰਮਨੀ ਦੀ ਇੱਕ ਮਿਸਾਲ ਆ ਪੰਜਾਬ ਮੈਂ ਕਹੂੰਗਾ ਤਾਂ ਇਸ ਵਾਸਤੇ ਸਭ ਤੋਂ ਪਹਿਲਾ ਮੁੱਦਾ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਫੈਸਟੀਵਲਸ ਆ ਰਹੇ ਆ ਹੁਣ ਸਾਰੇ ਸ਼ਹਿਰਾਂ ਦੇ ਵਿੱਚ ਕਸਬਿਆਂ ਦੇ ਵਿੱਚ ਪਿੰਡਾਂ ਦੇ ਵਿੱਚ ਰਾਮਲੀਲਾ ਜਿਹੜੀ ਹੈ ਸ਼ੁਰੂ ਹੋਣ ਜਾ ਰਹੀ ਹੈ ਕਈ ਥਾਵਾਂ ਤੇ ਸ਼ੁਰੂ ਹੋ ਗਈ ਆ ਤੇ ਉਹਦੇ ਚ ਮਾਨਜੋਗ ਸੀਐਮ ਸਾਹਿਬ ਨੇ ਸਾਰੇ ਸੀਪੀਐਸਐਸਪੀਜ਼ ਨੂੰ ਬੜੇ ਸਖਤ ਹਦਾਇਤ ਦਿੱਤੀ ਆ ਕਿ ਵੀ ਆਪ ਮੌਕੇ ਤੇ ਜਾ ਕੇ ਸਾਰੇ ਜਗ੍ਹਾ ਜਿਹੜੀ ਆ ਉਹਦਾ ਆਪ ਇੱਕ ਇੱਕ ਜਗ੍ਹਾ ਨੂੰ ਦੇਖਣ ਰਾਮਲੀਲਾ ਕਮੇਟੀਜ਼ ਦੇ ਨਾਲ ਮੀਟਿੰਗ ਕਰਨ ਔਰ ਇਸ ਚੀਜ਼ ਨੂੰ ਇਨਸ਼ੋਰ ਕਰਨ ਕਿ ਹਰ ਜਗ੍ਹਾ ਦੇ ਉੱਤੇ ਬਹੁਤ ਸਖਤ ਜਿਹੜੇ ਸੁਰੱਖਿਆ ਤੇ ਪ੍ਰਬੰਧ ਕੀਤੇ ਜਾਣ ਨਾਲ ਦੀ ਨਾਲ ਮਾਨਜੋਗ ਸੀਐਮ ਸਾਹਿਬ ਨੇ ਇੱਕ ਹੋਰ ਵੀ ਕਿਹਾ ਹੈ ਕਿ ਜਿਹੜੇ ਪੁਲਿਸ ਮੁਲਾਜ਼ਮਾਂ ਦੀ ਡਿਊਟੀ ਲੱਗਦੀ ਆ ਉਹ ਵੀ ਆਪਾਂ ਇਨਸ਼ੋਰ ਕਰੀਏ ਕਿ ਉਹਨਾਂ ਦੀ ਡਿਊਟੀ ਬਹੁਤ ਲੰਬੀ ਡਿਊਟੀ ਨਾ ਹੋਵੇ ਜਿਹੜੇ ਰਾਤ ਡਿਊਟੀ ਕਰਦੇ ਆ ਅਗਲੇ ਦਿਨ ਉਹਨਾਂ ਨੂੰ ਕੁਝ ਰਿਲੈਕਸੇਸ਼ਨ ਵੀ ਦਿੱਤੀ ਜਾਵੇ ਤਾਂ ਜੋ ਉਹ ਆਪਣੀ ਡਿਊਟੀ ਬਹੁਤ ਸੰਜੀਦਗੀ ਦੇ ਨਾਲ ਰੋਜ਼ ਕਿਉਂਕਿ ਬਹੁਤ ਦਿਨ ਤੱਕ ਚਲਣੀ ਆ ਦੋ ਚਾਰਾ ਤੱਕ ਚਲਣੀ ਆ ਤਾਂ ਉਹਦੇ ਵਾਸਤੇ ਸਭ ਨੂੰ ਬੜੀਆਂ ਸਖਤ ਹਦਾਇਤਾਂ ਕੀਤੀਆਂ ਗਈਆਂ ਸੋ ਸਭ ਤੋਂ ਪਹਿਲਾ ਜਿਹੜਾ ਸਾਡਾ ਸੀਗਾ ਸਾਰਾ ਮਾਨਯੋਗ ਸੀਐਮ ਸਾਹਿਬ ਦਾ ਫੋਕਸ ਸੀਗਾ ਉਹ ਸਾਰੇ ਦਾ ਸਾਰਾ ਸੀਗਾ ਪੰਜਾਬ ਦੇ ਵਿੱਚ ਸਮਾਜਿਕ ਭਾਈਚਾਰਾ ਜਿਹੜਾ ਉਹਨੂੰ ਮੇਨਟੇਨ ਕਰਨ ਵਾਸਤੇ ਉਸ ਤੋਂ ਬਾਅਦ ਡਰੱਗਸ ਦੇ ਉੱਤੇ ਬੜੀ ਡਿਟੇਲ ਦੇ ਵਿੱਚ ਗੱਲ ਹੋਈ ਜਿੱਦਾਂ ਆਪਾਂ ਨੂੰ ਪਤਾ ਹੈ ਪੰਜਾਬ ਸਰਕਾਰ ਨੇ ਬਹੁਤ ਸਖਤ ਇੱਕ ਜਿਹੜੀ ਹੈ ਯੁੱਧ ਨਸ਼ਿਆਂ ਵਿਰੋਧ ਸ਼ੁਰੂ ਕੀਤਾ ਹੋਇਆ ਹੈ ਵਾਰ ਇੱਕ ਸ਼ੁਰੂ ਕੀਤੀ ਹੈ ਡਰੱਗਸ ਦੇ ਵਿੱਚ ਜਿਦੇ ਵਿੱਚ ਬਹੁਤ ਸਾਰੀਆਂ ਗ੍ਰਿਫਤਾਰੀਆਂ ਹੋਈਆਂ ਬਹੁਤ ਸਾਰੀ ਰਿਕਵਰੀ ਹੋਈ ਪਿਛਲੇ ਦਿਨਾਂ ਦੇ ਵਿੱਚ ਔਰ ਸੀਐਮ ਸਾਹਿਬ ਨੇ ਸਖਤ ਹਦਾਇਤ ਦਿੱਤੀ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਵੀ ਇਹ ਜਿਹੜੀ ਮੁਹਿੰਮ ਆ ਉਸੇ ਤਰ੍ਹਾਂ ਹੀ ਜਾਰੀ ਰਹੂਗੀ ਜਿਸ ਤਰ੍ਹਾਂ ਇਹ ਚੱਲ ਰਹੀ ਆ ਔਰ ਇਸ ਚੀਜ਼ ਨੂੰ ਆਪਾਂ ਜੜ ਤੋਂ ਖਤਮ ਕਰਨਾ ਹੈ ਆਪਣਾ ਜਿਹੜਾ ਮੇਨ ਮਕਸਦ ਆ ਪੰਜਾਬ ਸਰਕਾਰ ਦਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਕਿ ਇਸ ਚੀਜ਼ ਨੂੰ ਜੜ ਤੋਂ ਮਿਟਾ ਕੇ ਆਪਾਂ ਹਟਣਾ ਹੈ ਡਰੱਗਸ ਦੇ ਮੁੱਦੇ ਨੂੰ ਤੀਸਰਾ ਜਿਹੜਾ ਸੀਗਾ ਗੈਂਗਸਟਰਸ ਦੇ ਅਗੇਂਸਟ ਬੜੀਆਂ ਸਖਤ ਹਦਾਇਤਾਂ ਦਿੱਤੀਆਂ ਗਈਆਂ ਕਈ ਤਰ੍ਹਾਂ ਦੀ ਗੈਂਗ ਵਾਰ ਦੇ ਕੇਸ ਸਾਹਮਣੇ ਆਏ ਆ ਜਿਸ ਤਰ੍ਹਾਂ ਆਪਾਂ ਨੂੰ ਪਤਾ ਹੈ ਪੰਜਾਬ ਸਰਕਾਰ ਨੇ April 2022 ਦੇ ਵਿੱਚ ਇੱਕ ਸਪੈਸ਼ਲ ਐਂਟੀ ਗੈਂਗਸਟਰ ਟਾਸਕ ਫੋਰਸ ਬਣਾਈ ਸੀ ਜਿਹਦੇ ਇੱਕ ADGP ਲੈਵਲ ਦੇ ਆਫੀਸਰ ਉਹਨੂੰ ਸੁਪਰਵਾਈਜ਼ ਕਰ ਰਿਹਾ। ਤੋਂ ਉਹਨਾਂ ਵੱਲੋਂ ਵੀ ਪੂਰੀ ਤਰ੍ਹਾਂ ਲਿਸਟਾਂ ਤਿਆਰ ਕਰਕੇ ਜ਼ਿਲ੍ਹਿਆਂ ਦੇ ਨਾਲ ਸ਼ੇਅਰ ਕੀਤੀਆਂ ਗਈਆਂ ਐ ਔਰ ਹੋਰ ਸਖਤ ਕਾਰਵਾਈ ਆਉਣ ਦੇ ਦਿਨਾਂ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲੇਗੀ ਗੈਂਗਸਟਰਸ ਦੇ ਖਿਲਾਫ। ਇੱਕ ਹੋਰ ਜਿਹੜਾ ਮੁੱਦਾ ਫਲੱਡਸ ਦਾ ਜਿਹਦਾ ਆਪਾਂ ਦੇਖਦੇ ਆਂ ਫਲੱਡਸ ਦਾ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਨੇ ਬੜਾ ਸੰਤਾਪ ਭੋਗਿਆ ਫਲੱਡਸ ਦਾ। ਤੋਂ ਇਹਦੇ ਵਿੱਚ ਇੱਕ ਬਾਕੀ ਸਾਰੇ ਕੰਮਾਂ ਦੇ ਨਾਲ-ਨਾਲ ਸਾਡੇ ਸੈਂਕੜੇ ਜਿਹੜੇ ਪੁਲਿਸ ਦੇ ਮੁਲਾਜ਼ਮ ਆ ਸਿਵਲ ਦੇ ਵਿੱਚ ਉਹ ਕੰਮ ਕਰ ਵੀ ਰਿਹਾ ਔਰ ਹਦਾਇਤਾਂ ਦਿੱਤੀਆਂ ਗਈਆਂ ਕਿ ਹੋਰ ਸੰਜੀਦਗੀ ਦੇ ਨਾਲ ਇਹਨਾਂ ਏਰੀਆਜ਼ ਦੇ ਵਿੱਚ ਕੰਮ ਕਰਨ ਲੋਕਾਂ ਨੂੰ ਸਹਿਯੋਗ ਦੇਣ ਤਾਂ ਜੋ ਆਪਾਂ ਇਸ ਨਜਾਦ ਜਿਹੜਾ ਸਾਡਾ ਇਹ ੱਚੋਂ ਨਿਕਲ ਸਕੀਏ ਇਸ ਚੀਜ਼ ਤੋਂ ਨਵਾਂ ਉਪਰਾਲਾ ਇੱਕ ਅੱਜ ਮਾਨਯੋਗ ਸੀਐਮ ਸਾਹਿਬ ਨੇ ਫੈਸਲਾ ਕੀਤਾ ਹੈ ਜਿਸ ਤਰ੍ਹਾਂ ਆਪਾਂ ਦੇਖਿਆ ਕਿ ਬਹੁਤ ਸਾਰੇ ਸਾਡੇ ਜਿਹੜੇ ਲੜਾਈ ਝਗੜੇ ਆ ਉਹ ਛੋਟੇ ਝਗੜ ਤੋਂ ਸ਼ੁਰੂ ਹੋ ਕੇ ਹੌਲੀ-ਹੌਲੀ ਬڑے ਵੱਡੇ ਝਗੜੇ ਤੱਕ ਚੱਲ ਜਾਂਦੇ ਆ ਕਈ ਬਹੁਤ ਛੋਟੇ-ਛੋਟੇ ਜ਼ਮੀਨ ਦੇ ਜਿਹੜੇ ਡਿਸਪਿਊਟ ਹੁੰਦੇ ਆ ਕਈ ਵਾਰੀ ਕਤਲ ਦੇ ਵਿੱਚ ਕਈ ਵਾਰੀ ਅਰਾਧਾ ਕਤਲ ਦੇ ਵਿੱਚ ਕਈ ਵਾਰੀ ਹੋਰ ਕਈ ਸੰਗੀਨ ਜਿਹੜੇ ਜੁਰਮ ਆ ਉਹਨਾਂ ਦੇ ਵਿੱਚ ਕਨਵਰਟ ਹੋ ਜਾਂਦੇ ਆ ਤੋ ਸੀਐਮ ਸਾਹਿਬ ਨੇ ਇਹ ਕਿਹਾ ਕਿ ਆਪਾਂ ਇੱਕ ਇਦਾਂ ਦਾ ਉਪਰਾਲਾ ਕਰੀਏ ਕਿ ਇਹਨੂੰ ਸ਼ੁਰੂ ਤੋਂ ਆਪਾਂ ਜੜ ਤੋਂ ਫੜੀਏ ਤਾਂ ਜੋ ਇਸ ਤੱਕ ਮਨੋਵਬਤ ਆਵੇ ਨਾ ਕਿ ਲੋਕਾਂ ਨੂੰ ਕਚਹਿਰੀਆਂ ਦੇ ਵਿੱਚ ਥਾਣਿਆਂ ਦੇ ਵਿੱਚ ਖੱਜਲ ਖਵਾਰ ਹੋਣਾ ਪਵੇ ਉਹਦੇ ਵਾਸਤੇ ਇੱਕ ਨਵੀਂ ਮੋਹਮ ਸ਼ੁਰੂ ਕਰਨ ਜਾ ਰਹੇ ਜਿਹਦਾ ਨਾਮ ਆਪਾਂ ਸਹਿਮਤੀ ਡਿਫਟਾਰਾ ਜਿਹੜਾ ਰੱਖਣ ਜਾ ਰਹੇ ਆ ਨਾਮ ਇਹਦਾ ਔਰ ਇਸ ਦੇ ਵਿੱਚ ਸਭ ਤੋਂ ਵੱਡਾ ਇਹਦਾ ਹੋਏਗਾ ਕਿ ਇਹਦੇ ਵਿੱਚ ਜ਼ਿਲ੍ਹਾ ਲੈਵਲ ਤੇ ਤਹਿਸੀਲ ਲੈਵਲ ਤੇ ਕਮੇਟੀਆਂ ਬਣਨਗੀਆਂ ਉਹ ਕਮੇਟੀਆਂ ਦੇ ਵਿੱਚ ਪੁਲਿਸ ਅਫੀਸ਼ਰਸ ਹੋਣਗੇ ਉਹ ਕਮੇਟੀਆਂ ਦੇ ਵਿੱਚ ਰੈਵਨਿਊ ਵਿਭਾਗ ਦੇ ਅਫੀਸ਼ਰਸ ਹੋਣਗੇ ਬਾਕੀ ਵਿਭਾਗਾਂ ਦੇ ਅਫੀਸ਼ਰ ਹੋਣਗੇ ਤੋਂ ਜਿਹੜੇ ਇਦਾਂ ਦੇ ਝਗੜੇ ਆ ਜਿਨ੍ਹਾਂ ਦਾ ਆਪਾਂ ਨੂੰ ਲੱਗਦਾ ਹੈ ਕਿ ਅੱਗੇ ਵੱਡਾ ਝਗੜੇ ਦੇ ਰੂਪ ਲੈ ਸਕਦੇ ਆ ਉਹਦੇ ਵਿੱਚ ਸ਼ੁਰੂ ਤੋਂ ਹੀ ਇਨੀਸ਼ੀਏਟਿਵ ਲੈ ਕੇ ਉਹਨੂੰ ਸ਼ੁਰੂ ਤੋਂ ਹੀ ਉਹਦਾ ਜਿਹੜਾ ਰੈਜ਼ੋਲਿਊਸ਼ਨ ਨਾ ਕੀਤਾ ਜਾਵੇ ਤਾਂ ਜੋ ਆਪਾਂ ਨੂੰ ਇਸ ਚੀਜ਼ ਤੋਂ ਲੋਕਾਂ ਨੂੰ ਕਚਹਿਰੀਆਂ ਚ ਉਹਨਾਂ ਨੂੰ ਥਾਣਿਆਂ 'ਚ ਉਹਨਾਂ ਨੂੰ ਖੱਜਲ ਖਰਾਬ ਨਾ ਹੋਣਾ ਪਵੇ ਔਰ ਦੇ ਦੇ ਨਾਲ ਬਹੁਤ ਸਾਰੀ ਜਿਹੜੀ ਆ ਲੋਕਾਂ ਦੀ ਜਾਨ ਦੀ ਮਾਲ ਦੀ ਰਾਖੀ ਉਹਨਾਂ ਦੇ ਟਾਈਮ ਦੀ ਜਿਹੜੀ ਆ ਉਹ ਜਿਹੜੀ ਉਹ ਰਾਖੀ ਹੋਏਗੀ ਇਸ ਚੀਜ਼ ਦੇ ਨਾਲ ਤੋਂ ਬਹੁਤ ਸਾਰੇ ਮੁੱਦੇ ਅੱਜ ਦੀ ਮੀਟਿੰਗ ਦੇ ਵਿੱਚ ਡਿਸਕਸ ਹੋਏ ਜਿਸ ਤਰ੍ਹਾਂ ਮੈਂ ਦੱਸ ਚੁੱਕਿਆ ਹਾਂ ਕਿ ਡਰੱਗਸ ਦੇ ਉੱਤੇ ਗੈਂਗਸਟਰਸ ਦੇ ਉੱਤੇ ਫਿਰ ਫਲੱਡਸ ਦੇ ਵਿੱਚ ਹੋਰ ਸੰਜੀਦਗੀ ਨਾਲ ਕੰਮ ਕਰਨ ਵਾਸਤੇ ਔਰ ਜਿਹੜਾ ਸਭ ਤੋਂ ਵੱਡਾ ਜਿਹੜਾ ਨਵਾਂ ਉਪਰਾਲਾ ਜਿਹੜਾ ਆਪਾਂ ਸ਼ੁਰੂ ਕਰਨ ਜਾ ਰਹੇ ਆ ਸਹਿਮਤੀ ਨਪਟਾਰਾ ਜਿਹੜਾ ਵਾ ਉਹਦੇ ਵਿੱਚ ਜਿਹੜੇ ਸੀਪੀਜ਼ ਐਸਐਸਪੀਜ਼ ਨੂੰ ਹਦਾਇਤਾਂ ਦੇ ਦਿੱਤੀਆਂ ਗਈਆਂ ਔਰ ਨਾਲ ਦੀ ਨਾਲ ਉਹਨਾਂ ਨੂੰ ਕਿਹਾ ਕਿ ਆਪ ਪਿੰਡਾਂ ਦੇ ਵਿੱਚ ਜਾਣ ਆਪ ਇਨੀਸ਼ੀਏਟਿਵ ਲੈਣ ਆਪ ਦੇਖਣ ਕਿ ਕਿਹੜੇ ਇਹ ਜੇ ਮੁੱਦੇ ਆ ਜਿਹਦੇ ਵਿੱਚ ਸਾਨੂੰ ਪਹਿਲ ਕਦਮੀ ਦੀ ਲੋੜ ਆ ਸੋ ਇਹਦੇ ਨਾਲ ਸਾਰੇ ਅਫਸਰਾਂ ਨੇ ਆਪਣੇ ਸੁਝਾਅ ਵੀ ਦਿੱਤੇ ਸੀਐਮ ਸਾਹਿਬ ਨੂੰ ਸੀਪੀ ਜੈ ਐਸਐਸਪੀਜ਼ ਨੇ ਸੀਨੀਅਰ ਅਫੀਸ਼ੀਅਲਜ਼ ਨੇ ਵੀ ਸੁਝਾਅ ਦਿੱਤੇ ਔਰ ਸਾਰੇ ਸੁਝਾਵਾਂ ਦੇ ਉੱਤੇ ਸੀਐਮ ਸਾਹਿਬ ਨੇ ਬਹੁਤ ਸੰਜੀਦਗੀ ਨਾਲ ਸੁਣ ਕੇ ਸਾਰਿਆਂ ਨੂੰ ਬਹੁਤ ਵਧੀਆ ਤਰ੍ਹਾਂ ਗਾਈਡ ਕੀਤਾ ਸਾਰਿਆਂ ਨੂੰ ਤੋਂ ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਕਿ ਅੱਜ ਉਹਨਾਂ ਨੇ ਜਿਹੜੀ ਕ੍ਰਾਈਮ ਰਿਵਿਊ ਮੀਟਿੰਗ ਹੈ ਜਿਹੜੀ ਲਾਅ ਐਂਡ ਆਰਡਰ ਦੀ ਜਿਹੜੀ ਡਿਟੇਲ ਮੀਟਿੰਗ ਹੈ ਉਹ ਸਾਰੇ ਸੀਨੀਅਰ ਅਫੀਸ਼ੀਅਲ ਸਭਾ ਨਾਲ ਕੀਤੀ ਧੰਨਵਾਦ